ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਬਾਪੂ ਜੀ, ਕੀ ਨਾਮ ਹੈ ਘੋੜੀ ਦਾ?
ਘੋੜੀ ਚੰਬਿਆ ਜਾ।
ਕਿੰਨੀ ਉਮਰ ਹੈ ਜੀ ਘੋੜੀ ਦੀ?
ਉਮਰ ਜੀ ਇਹਦੀ ਸਾਢੇ ਤਿੰਨ ਜਾਂ ਚਾਰ ਸਾਲ ਹੈ ਬਸ।
ਕਿੰਨਾ ਕੱਦ ਕਰ ਗਈ ਹੈ ਜੀ ਇਹ?
ਕੱਦ ਜੀ ਇਕਾਹਠ ਇੰਚ।
ਇਕਾਹਠ ਇੰਚ।
ਹਾਂਜੀ।
ਤੇ ਇਹ ਖਾਲੀ ਹੈ, ਗੱਭਣ ਹੈ ਜੀ?
ਇਹ ਗੱਭਣ ਹੈ ਜੀ।
ਗੱਭਣ ਹੈ ਜੀ।
ਹਾਂਜੀ। ਇਹ ਰਾਣੀਆਂ ਵਾਲੇ ਦਿਲਬਾਗ ਦੇ ਪੋਤੇ ਤੋਂ ਗੱਭ ਆ।
ਜੀ, ਤੇ ਗੱਭ ਨੂੰ ਕਿੰਨੇ ਮਹੀਨੇ ਹੋ ਗਏ ਜੀ?
ਗੱਭ ਨੂੰ ਦਸ ਮਹੀਨੇ ਹੋ ਗਏ।
ਘੋੜੀ ਤੁਰਨ ਚ ਕਿਵੇਂ ਹੈ ਜੀ?
ਤੁਰਨ 'ਚ ਠੀਕ ਹੈ ਜੀ।
ਬਾਕੀ ਸਵਾਰੀ ਕਰਾਉਂਦੀ ਵਧੀਆ ਜੀ?
ਹਾਂਜੀ, ਹਾਂ, ਕਰਾ।
ਠੀਕ ਹੈ ਜੀ। ਪਹਿਲਾਂ ਬਾਪੂ ਜੀ ਕੋਈ ਸੂਆ ਦਿੱਤਾ ਜੀ?
ਪਹਿਲਾਂ ਇੱਕ ਸੂਆ ਸੂਈ ਵੀ ਆ।
ਜੀ, ਬੱਚੇ ਕਿਵੇਂ ਦਿੰਦੀ ਹੈ ਜੀ, ਕੋਈ ਪਤਾ ਜੀ?
ਬੱਚੇ ਵਧੀਆ ਵਧੀਆ ਦਿੰਦੇ ਆ।
ਤੇ ਬਾਪੂ ਜੀ, ਘੋੜੀ ਨੂੰ ਕੋਈ ਦਿੱਕਤ ਵਗੈਰਾ?
ਕੋਈ ਨਹੀਂ।
ਕੋਈ ਨਹੀਂ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਤੁਹਾਡਾ ਕਾਰਨ ਕੀ ਹੈ ਸੇਲ ਕਰਨ ਦਾ ਜੀ?
ਕਾਰਨ ਬਸ ਉਹ ਹੀ ਆ, ਮੈਂ ਥੋੜ੍ਹਾ ਜਿਹਾ ਦਵਾਈ ਵੀ ਡਾਕਟਰ ਤੋਂ ਲੈਂਦਾ, ਮੇਰਾ ਤਾਂ ਰੱਖੀਆਂ ਤਾਂ ਮੈਂ ਸ਼ੌਂਕ ਨਾਲ ਹੀ ਸੀ, ਤੇ ਪਰ ਹੁਣ ਉਹ ਦਵਾਈ ਲੈਂਦੇ ਕਰਕੇ ਮੇਰਾ ਜੀ ਕਰਦਾ ਚਲ ਵੇਚ ਦਈਏ।
ਜੀ। ਠੀਕ ਹੈ ਜੀ। ਜੇ ਬਾਪੂ ਜੀ ਕੋਈ ਵੀਰ ਸੱਜਣ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ, ਘੋੜੀ ਦੀ ਜਾਣਕਾਰੀ ਜਾਂ ਰੇਟ ਬਾਰੇ ਗੱਲਬਾਤ ਕਰਨਾ ਚਾਹਵੇ, ਤੇ ਤੁਸੀਂ ਆਪਣਾ ਨੰਬਰ ਦੱਸਿਓ ਜੀ।
ਹਾਂਜੀ। ਨੰਬਰ ਚੁਰਾਸੀ ਤਿੰਨ ਸੌ ਸਤੱਤਰ ਅਠਾਰਾਂ ਛੇ ਸੌ ਅਠਵੰਜਾ, ਪਿੰਡ ਮੱਲੀਆਂ ਵਾਲਾ, ਜ਼ਿਲ੍ਹਾ ਮੋਗਾ, ਚੜਿੱਕ ਦੇ ਕੋਲ ਰਹਿ ਜਾਂਦਾ ਪਿੰਡ ਇਹ, ਤੇ ਸੰਪਰਕ ਕਰ ਸਕਦੇ।
ਜੀ। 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 ਠੀਕ ਹੈ। ਤੇ ਘੋੜੀ ਤੋਂ ਇਲਾਵਾ ਤੁਹਾਡੇ ਕੋਲੇ ਦੋ ਗਾਈਆਂ ਵੀ ਵਿਕਾਊ ਹੈ ਜੀ?
ਦੋ ਗਾਈਆਂ ਵਿਕਾਊ ਆ, ਇੱਕ Score P O ਗੱਡੀ ਆ, ਪੰਦਰਾਂ ਮਾਡਲ ਆ।
ਜੀ। ਜੀ, ਠੀਕ ਹੈ ਜੀ।
ਹਾਂਜੀ, ਐਚ ਟੈਨ।
ਤੇ ਜਿਹੜੀਆਂ ਤੁਹਾਡੇ ਕੋਲੇ ਗਾਈਆਂ ਜੀ, ਉਹ ਸੂਈਆਂ ਦੋਵੇਂ ਗਾਈਆਂ?
ਹਾਂ, ਦੋਨੇ ਗਾਈਆਂ ਸੂਈਆਂ ਵੀਆਂ, ਇੱਕ ਗਾਂ ਤਿੰਨਾਂ ਮਹੀਨਿਆਂ ਦੀ ਗੱਭ ਆ ਤੇ ਦੁੱਧ ਚੌਦਾਂ ਪੰਦਰਾਂ ਲੀਟਰ ਹੈਗਾ, ਤੇ ਉਹਦੇ ਇੱਕ ਮੂਹਰਲੇ ਥਾਂ 'ਚ ਦੁੱਧ ਘੱਟ, ਇੱਕ ਇੱਕ ਗਾਂ ਦੇ ਕਾਲੀ ਦੇ ਥਾਂ।
ਠੀਕ ਹੈ ਜੀ। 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 ਠੀਕ ਹੈ। ਇਹ ਜੀ ਜੀ।
ਜਿਹੜੀ ਭੂਰੀ ਆ ਉਹਦੇ ਥੱਲੇ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਆ, ਤੇ ਉਹ ਵੀ ਸੇਲ ਆ।
ਜੀ। ਠੀਕ ਹੈ। ਇਹ ਗਾਈਆਂ ਜਰਸੀ ਹੈ ਜੀ?
ਹਾਂ, ਇੱਕ ਜਰਸੀ ਆ, ਇੱਕ ਐਸ ਐਫ ਆ।
ਐਚ ਐਫ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਮਤਲਬ ਪਹਿਲੇ ਸੂਏ ਦੀਆਂ ਗਾਈਆਂ ਜੀ?
ਉਹ ਪਹਿਲੇ ਸੂਏ ਆ, ਇਹ ਤੀਜੇ ਸੂਏ ਚ।
ਭੂਰੀ ਵਾਲੀ ਜੀ?
ਹਾਂ, ਜਰਸੀ ਤੀਜੇ ਸੂਏ ਆ।
ਜਰਸੀ ਤੀਜੇ ਸੂਏ, ਐਚ ਐਫ।
ਹਾਂਜੀ ਹਾਂਜੀ, ਉਹ ਉਹ ਪਹਿਲੇ ਸੂਏ।
ਠੀਕ ਹੈ ਜੀ। ਐਚ ਐਫ ਥੱਲੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਪਹਿਲੇ ਤਾਂ ਜੀ ਉਹਨੇ ਦਿੱਤਾ ਵੀਹ ਲੀਟਰ, ਤੇ ਇਹਨੇ ਦਿੱਤਾ ਸੀਗਾ ਚੌਵੀ ਲੀਟਰ।
ਜੀ। ਠੀਕ ਹੈ ਜੀ।
ਤੇ ਹੁਣ ਇਹ ਸਮਝ ਲਾ ਵੀ ਜਰਸੀ ਤਿੰਨਾਂ ਚਾਰ ਮਹੀਨੇ ਹੋ ਗਏ ਸੂਈ ਨੂੰ, ਤਿੰਨ ਮਗਰ ਬੱਚਾ ਵੀ ਹੈਗਾ, ਤੇ ਉਹਨੂੰ ਤਾਂ ਤਿੰਨ ਮਹੀਨੇ ਦੀ ਗੱਭ ਹੋ ਗਈ, ਉਹ ਛੇ ਛੇ ਮਹੀਨੇ ਹੋ ਗਏ ਹੋਣਗੇ, ਪੰਜ ਹੋ ਗਏ।
ਜੀ। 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 ਠੀਕ ਹੈ ਜੀ। ਤੇ ਬਾਪੂ ਜੀ, ਜਿਹੜੀ ਗੱਡੀ ਇਹਦੇ ਬਾਰੇ ਦੱਸਿਓ ਜੀ।
ਗੱਡੀ ਬਕਾਊ ਸੇਲ ਆ ਬਸ, ਠੀਕ ਆ। ਗੱਡੀ ਪੰਦਰਾਂ ਮਾਡਲ ਆ ਤੇ ਐਸ ਐਨ ਆ।
ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ।